ਸਾਡੇ ਸਾਰਿਆਂ ਲਈ ਬੜੀ ਫਖਰ ਵਾਲੀ ਗੱਲ ਹੈ। ਮਾਨ ਸਾਹਿਬ ਐਜ਼ ਐਨ ਆਰਟਿਸਟ ਪਹਿਲੀ ਵਾਰੀ ਹਿਸਟਰੀ 'ਚ ਸੀਐਮ ਬਣੇ ਤੇ ਘਰ ਵਿੱਚ ਤੇ ਤੁਹਾਨੂੰ ਪਤਾ ਆਪਾਂ ਨਾਰਮਲ ਘਰ ਵਿੱਚ ਵੀ ਪਤਨੀ ਨੂੰ ਹੋਮ ਮਿਨਿਸਟਰੀ ਕਹਿੰਦੇ ਆ, ਅਸਲੀ ਪਾਵਰ ਦੇ ਮਾਲਕ ਡਾਕਟਰ ਗੁਰਪ੍ਰੀਤ ਸਿੰਘ ਮਾਨ ਸਾਹਿਬਾ, ਇਹਨਾਂ ਲਈ ਜ਼ਰਾ ਤਾੜੀਆਂ ਮਾਰੋ। ਡਾਕਟਰ ਗੁਰਪ੍ਰੀਤ ਕੌਰ ਮਾਨ, ਉਹਨਾਂ ਨੂੰ ਬਹੁਤ ਹੀ ਜ਼ਹੀਨ ਨੇ ਪੰਜਾਬ ਲਈ। ਉਹਨਾਂ ਨੇ ਕਿੱਡੀ ਸੋਹਣੀ ਗੱਲ ਕੀਤੀ ਹੈ ਕਿ ਸਿਆਸਤ ਨਾਲ ਸੰਬੰਧਿਤ ਕੋਈ ਵੀ ਪ੍ਰੋਗਰਾਮ ਹੋਵੇ, ਮੈਂ ਜਾਵਾਂ ਨਾ ਜਾਵਾਂ, ਲੇਕਿਨ ਜਿੱਥੇ ਸਮਾਜ ਲਈ ਕੋਈ ਉਸਾਰੂ ਕੰਮ ਹੋ ਰਹੇ ਹੋਣ ਜਾਂ ਬੇਟੀਆਂ ਦੀ ਗੱਲ ਹੋਵੇ, ਉੱਥੇ ਜ਼ਰੂਰ ਤਸ਼ਰੀਫ ਲਿਆਉਂਦੇ ਨੇ। ਮੰਚ ਤੇ ਹੋਰ ਵੀ ਬਹੁਤ ਮੁਅੱਜ਼ਜ਼ ਸਾਡੇ ਭੈਣ ਜੀ ਵੀ ਤਸ਼ਰੀਫ ਫਰਮਾ ਨੇ, ਮਾਣਯੋਗ ਐਸਐਸਪੀ ਸਾਹਿਬ। ਜਦੋਂ ਮੈਂ ਐਂਟਰ ਹੋ ਰਿਹਾ ਸੀ ਤੇ ਬੜੀ ਸੁਰੀਲੀ ਆਵਾਜ਼ ਕੰਨਾਂ 'ਚ ਪੈ ਰਹੀ ਸੀ। ਸਾਡੇ ਵਿਰਸੇ ਦੇ ਵਾਰਸ ਮੇਰੇ ਛੋਟੇ ਭਾਈ ਮਨਮੋਹਨ ਵਾਰਸ, ਚੰਗਾ ਸੁਰ ਕੰਨਾਂ 'ਚ ਪਵੇ ਤੇ ਐਨਰਜੈਟਿਕ ਹੋ ਜਾਂਦਾ ਬੰਦਾ। ਐਸਐਸਪੀ ਸਾਹਿਬ, ਖਾਕ ਸਾਹਿਬ ਤਸ਼ਰੀਫ ਫਰਮਾ ਨੇ। ਸਾਰਿਆਂ ਨੂੰ ਦਰਜਾ ਬਦਰਜਾ ਸਤਿ ਸ਼੍ਰੀ ਅਕਾਲ। ਮੈਂ ਪਿੰਦੂ ਜੌਹਲ ਸਾਹਿਬ ਦਾ, ਸਾਨੂੰ ਸਾਰਿਆਂ ਨੂੰ ਫਖਰ ਹੋਣਾ ਚਾਹੀਦਾ ਕਿ ਸਾਡੇ ਭਾਈ ਇੱਥੋਂ ਪਰਦੇਸਾਂ 'ਚ ਗਏ, ਇੰਨੀ ਤਰੱਕੀ ਕੀਤੀ। ਬੇਸ਼ੱਕ ਇਹ ਇੰਗਲੈਂਡ ਰਹਿਣ, ਕੈਨੇਡਾ ਰਹਿਣ, ਅਮਰੀਕਾ ਰਹਿਣ, ਦਿਲ ਇਹਨਾਂ ਦਾ ਆਪਣੇ ਪਿੰਡਾਂ 'ਚ ਹੀ ਧੜਕਦਾ। ਫਿਕਰ ਇਹਨਾਂ ਨੇ ਹਮੇਸ਼ਾ ਆਪਣੇ ਪਿੰਡਾਂ ਦਾ ਕੀਤਾ, ਆਪਣੇ ਲੋਕਾਂ ਦਾ ਕੀਤਾ। ਬੜੇ ਹੀ ਸਾਲਾਂ ਤੋਂ ਬੇਟੀਆਂ ਲਈ, ਧੀਆਂ ਲਈ ਸੋਚਦੇ ਨੇ। ਮੇਰੀ ਦਿਲੀ ਖੁਆਇਸ਼ ਆ ਕਿ ਹੈ ਤਾਂ ਸਰਦੀ, ਲੇਕਿਨ ਜ਼ੋਰਦਾਰ ਤਾੜੀਆਂ ਪਿੰਦੂ ਜੌਹਲ ਸਾਹਿਬ ਲਈ ਵੀ। ਸੁਪਰ ਕ੍ਰੀਏਟਿਵ ਪਾਵਰ ਤਾਂ ਰੱਬ ਆ, ਪਰਵਰਦਿਗਾਰ ਆ, ਜਿਹਦੇ ਕਬਜ਼ੇ 'ਚ ਸਾਡੀ ਜਾਨ ਆ, ਜਦੋਂ ਮਰਜ਼ੀ ਲੈ ਲੈ, ਇਹ ਉਹਦੀ ਰਚਾਈ ਹੋਈ ਰਚਨਾ ਆ। ਪਰ ਰੱਬ ਤੋਂ ਬਾਅਦ ਅਗਰ ਕੋਈ ਕ੍ਰੀਏਟਿਵ ਪਾਵਰ ਆ ਤੇ ਉਹ ਔਰਤ ਹੈ, ਉਹ ਮਾਵਾਂ ਨੇ, ਉਹ ਬੇਟੀਆਂ ਨੇ, ਉਹ ਧੀਆਂ ਨੇ, ਉਹ ਭੈਣਾਂ ਨੇ। ਹਿਸਟਰੀ ਦੇ ਵਿੱਚ ਹਿਸਟਰੀ ਨੂੰ ਟਰੇਸ ਕਰੀਏ ਤੇ ਬਹੁਤ ਡਿਸਕ੍ਰਿਮੀਨੇਸ਼ਨ ਹੋਈ ਹੈ ਔਰਤ ਨਾਲ, ਖਾਸ ਤੌਰ ਤੇ ਹਰ ਖਿੱਤੇ 'ਚ। ਪਰ ਗੁਰੂ ਸਾਹਿਬਾਨ ਨੇ ਪਹਿਲੀ ਪਾਤਸ਼ਾਹੀ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਦਸਵੀਂ ਜੋਤ ਤੱਕ ਜੋ ਬੇਟੀਆਂ ਨੂੰ, ਔਰਤ ਨੂੰ ਇੱਜ਼ਤ ਦਿੱਤੀ ਹੈ, ਇਕੁਐਲਿਟੀ ਦਾ ਦਰਜਾ ਦਿੱਤਾ, ਚਾਹੇ ਉਹ ਕਰੋੜਾਂ ਵਾਰ ਵੀ ਸਿਰ ਝੁਕੇ ਤੇ ਘੱਟ ਹੈ। ਜਦੋਂ ਛੋਟੇ ਛੋਟੇ ਲਾਲਾਂ ਨੂੰ ਦਾਦੀ ਮਾਤਾ ਗੁਜਰ ਦੇਵੀ ਗੁਜਰ ਕੌਰ ਜੀ ਠੰਡੇ ਬੁਰਜ ਵਿੱਚ ਲੈ ਕੇ ਬੈਠੀ ਆ, ਕਿਸੇ ਨੇ ਲਿਖਿਆ, ਖੱਟੇ ਜਿਹੇ ਦੁਪੱਟੇ 'ਚ ਲਪੇਟੀ ਫਿਰੇ ਮਾਤਾ ਦੋਵੇਂ, ਪੁੱਤਰ ਦੇ ਪੁੱਤਰ ਪਿਆਰੇ, ਗਰਕ ਜਾਏ ਰੱਬ ਕਰਕੇ ਬੇਦਰਦ ਮੁਗਲ ਸਰਕਾਰੇ। ਉਹ ਮਹਾਨ ਮਾਂ, ਬਾਬਾ ਫਰੀਦ ਦੀ ਮਾਂ, ਰਾਬੀਆ ਬਸਰੀ, ਸ਼ਹੀਦ ਆਜ਼ਮ ਭਗਤ ਸਿੰਘ ਜੀ ਦੀ ਮਾਂ, ਇਹ ਲੋਕੋ ਬੜੇ ਬੜੇ ਸੂਰਬੀਰ, ਸੰਤ, ਮਹਾਂਪੁਰਸ਼, ਯੋਧਿਆਂ ਨੂੰ, ਗਵੱਈਆਂ, ਫਨਕਾਰਾਂ, ਪਹਿਲਵਾਨਾਂ ਨੂੰ ਜਨਮ ਦੇਣ ਵਾਲੀਆਂ ਮਾਵਾਂ ਨੂੰ ਉਹ ਇੱਜ਼ਤ ਨਾ ਮਿਲਦੀ ਜੇ ਪਹਿਲੀ ਪਾਤਸ਼ਾਹੀ ਗੁਰੂ ਨਾਨਕ ਦੇਵ ਜੀ ਸਾਂਝੀਵਾਲਤਾ ਦਾ ਨਾਰਾ ਔਰ ਔਰਤ ਦੇ ਹੱਕ ਵਿੱਚ ਨਾ ਨਾਰਾ ਮਾਰਦੇ। ਸੋ ਉਦੋਂ ਤੋਂ ਲੈ ਕੇ ਹੁਣ ਤੱਕ ਆਪਾਂ ਉਹਨਾਂ ਦੇ ਨਾਮ ਲੇਵਾ ਆ। ਇਹ ਚੰਗੇ ਕੰਮ ਕਰਦੇ ਰਹਿਣਾ ਚਾਹੀਦਾ। ਆਖਿਰ ਮਜ਼ਦੂਰ ਨੇ ਵੀ ਚਲੇ ਜਾਣਾ ਤੇ ਮਿਲੀਅਨਰ ਨੇ ਵੀ ਚਲੇ ਜਾਣਾ, ਪਤਾ ਹੀ ਕੋਈ ਨਹੀਂ ਕਦੋਂ ਪੈਕਅਪ ਹੋ ਜਾਂਦੀ ਆ। ਇੱਥੇ ਹੀ ਰਹਿ ਜਾਂਦੇ ਮਹਿਲ ਮਨਾਰੇ। ਉਸ ਤੋਂ ਪਹਿਲਾਂ ਕਿ ਬੁਲਾਵਾ ਆਵੇ, ਕੁਛ ਨਾ ਕੁਛ ਅੱਛੇ ਕੰਮ ਕਰ ਜਾਣੇ ਚਾਹੀਦੇ ਆ। ਔਰ ਪਿੰਦੂ ਜੌਹਲ ਸਾਹਿਬ ਔਰ ਉਹਨਾਂ ਦੇ ਦੋਸਤਾਂ ਨੂੰ ਮੈਂ ਇੱਕ ਵਾਰੀ ਫਿਰ ਮੁਬਾਰਕਬਾਦ ਦਿੰਦਾ, ਜਿਨ੍ਹਾਂ ਨੇ ਐਡਾ ਸੋਹਣਾ ਕੰਮ ਆਰੰਭਿਆ। ਬੇਟੀਆਂ ਦੀ ਲੋਹੜੀ ਪਾਉਂਦੇ ਨੇ, ਬੇਟੀਆਂ ਦੀ ਸ਼ਾਦੀ ਕਰਦੇ ਨੇ। ਬਹੁਤ ਬਹੁਤ ਸ਼ੁਕਰੀਆ, ਇਹਨਾਂ ਨੇ ਮੈਨੂੰ ਵੀ ਯਾਦ ਕੀਤਾ, ਬੜੀ ਮਿਹਰਬਾਨੀ, ਬਹੁਤ ਸ਼ੁਕਰੀਆ। ਆਸ਼ੂ ਜੀ, ਸੀਕੁਐਂਸ ਦੇ ਮੁਤਾਬਕ ਅੱਗੋਂ ਤਰਤੀਬ।